ਇਹ ਛੋਟਾ ਜਿਹਾ ਪਾਊਚ ਮੇਰੀ ਬੇਟੀ ਨੇ ਬਣਾਇਆ ਛੁੱਟੀਆਂ ਦੇ ਵਿੱਚ ਤੇ ਖੜਮੇ ਬੀ ਨਾਲ ਬਣਿਆ ਹੋਇਆ, ਠੀਕ ਹੈ, ਡਬਲ ਕਰੋਸ਼ੀਏ ਦੇ ਨਾਲ। ਇਹਨੂੰ ਆਪਾਂ ਫੋਲਡ ਕਿਵੇਂ ਕੀਤਾ? ਜਿਵੇਂ ਆਪਾਂ ਗੁਟਕਾ ਸਾਹਿਬ ਬਣਾਉਂਦੇ ਹੁੰਦੇ ਹਾਂ, ਉੱਦਾਂ ਕਰਕੇ। ਹੁਣ ਇਹਦੀ ਲਾਉਣੀ ਹੈ ਸਟਰਿੰਗ, ਉੱਪਰ ਇਹਦੇ ਉਹ ਲਗਾਉਣੀ ਆ ਸਟਰੈਪ ਜੀ ਮੋਢੇ ਦੇ ਵਿੱਚ ਪਾਉਣ ਵਾਸਤੇ। ਛੋਟਾ ਜਿਹਾ ਪਰਸ ਹੈ, ਹੈਂਕੀ ਆ ਜਾਣਾ, ਦੋ ਚਾਰ ਕੋਇਨਸ ਆ ਜਾਣੇ ਇਹਦੇ ਵਿੱਚ। ਤੇ ਇਹਦੇ ਵਿੱਚ ਜਿੰਨੇ ਵੀ ਮੈਂ ਫੁੱਲ ਬਣਾ ਕੇ ਰੱਖੇ ਹੋਏ ਆ, ਪਾ ਕੇ ਰੱਖੇ ਹੋਏ ਉਹਨੇ। ਹੁਣ ਇਹਦੀ ਸਟਰਿੰਗ ਬਣਾਉਣੀ ਹੈ, ਕਿੱਦਾਂ ਬਣਾਉਣੀ ਹੈ ਉਹ ਆਪਾਂ ਦੇਖਦੇ ਹਾਂ। ਪਤਲੀ ਜਿਹੀ ਬਣਾਉਣੀ ਹੈ। ਆਹ ਦੇਖੋ, ਬਸ ਇੰਨੀ ਕੁ ਥਿਕਨੈਸ ਹੋਵੇ ਉਹਦੀ, ਕਿਉਂਕਿ ਪਰਸ ਵੀ ਜ਼ਿਆਦਾ ਵੱਡਾ ਨਹੀਂ, ਸਿਰਫ ਮੈਨੂੰ ਲੱਗਦਾ 4 ਕੁ ਉਂਗਲਾਂ ਦਾ ਪਰਸ ਹੈ। ਜਿੰਨੀ ਕਿ ਤੁਸੀਂ ਉਹਦੀ ਤਣੀ ਲਾਣੀ ਹੈ ਪਰਸ ਦੀ, ਠੀਕ ਹੈ, ਓਨਾ ਕੁ ਧਾਗਾ ਡਬਲ ਕਰ ਲੈਣਾ। ਡਬਲ ਲੈ ਲਿਆ, ਸੈਂਟਰ ਦੇ ਵਿੱਚ ਆ ਕੇ ਹਾਫ ਧਾਗਾ ਥੱਲੇ ਛੱਡ ਦੇਣਾ, ਉੱਪਰ ਆਪਣਾ ਗੋਲੀ ਵਾਲਾ ਧਾਗਾ ਆ। ਹੁਣ ਆਪਾਂ ਕੀ ਕਰਨਾ ਆ, ਦੇਖੋ, ਕਰੋਸ਼ੀਆ ਲੈ ਕੇ ਕਰੋਸ਼ੀਏ 'ਤੇ ਉਹਨੂੰ ਚੜ੍ਹਾ ਕੇ ਇੱਕ, ਫਿਰ ਇਹਨੂੰ ਘੁਮਾ ਲਿਆ। ਘੁਮਾ ਕੇ ਆਪਾਂ ਇੱਦਾਂ ਉੱਪਰੋਂ ਧਾਗਾ ਚੜਾਉਂਦੇ, ਉੱਪਰੋਂ ਨਹੀਂ ਚੜਾਉਣਾ, ਆਪਾਂ ਨੀਚੋਂ ਚੜਾਉਣਾ, ਠੀਕ ਹੈ। ਦੁਬਾਰਾ ਦੇਖ ਲਓ, ਕਰੋਸ਼ੀਏ 'ਤੇ ਧਾਗਾ ਲੈ ਕੇ ਯਾਰਨ ਓਵਰ ਰਾਊਂਡ ਘੁਮਾਇਆ। ਧਾਗਾ ਪਹਿਲਾਂ ਆਪਾਂ ਉੱਪਰੋਂ ਲੈਂਦੇ ਸੀ ਕਰੋਸ਼ੀਏ ਦਾ, ਹੁਣ ਜਿਹੜਾ ਨੀਚੇ ਆਪਾਂ ਧਾਗਾ ਛੱਡਿਆ ਆ ਲੰਬਾ, ਉਹ ਚੜਾਉਣਾ ਉੱਪਰ। ਫਿਰ ਦੋ ਲੂਪ ਬਣ ਗਏ, ਕੁੰਡੇ ਬਣ ਗਏ ਦੋ, ਫਿਰ ਦੋ ਦਾ ਆਪਾਂ ਇੱਕ ਬਣਾ ਦੇਣਾ, ਠੀਕ ਹੈ। ਬੇਸਿਕਲੀ ਜਿਵੇਂ ਆਪਾਂ ਚੈਨ ਬਣਾਉਂਦੇ ਹਾਂ, ਆਹ ਦੇਖੋ, ਧਾਗਾ ਆਪਾਂ ਨੀਚੇ ਵਾਲਾ ਚੱਕਣਾ ਆ, ਧਾਗਾ ਤੇ ਜੋ ਨਿੱਕਾ ਜਿਹਾ ਥੱਲੇ ਬਣ ਗਈ ਚੇਨ ਆਪਣੀ, ਉਹਨੂੰ ਪਕੜ ਕੇ ਰੱਖਣਾ, ਫਿਰ ਦੋ ਦਾ ਇੱਕ ਬਣਾ ਦੇਣਾ। ਦੇਖੋ, ਨੀਚੇ ਵਾਲਾ ਧਾਗਾ ਯੂਜ਼ ਹੋ ਰਿਹਾ। ਨੀਚੇ ਵਾਲੇ ਧਾਗੇ ਨੂੰ ਖਿੱਚ ਕੇ ਰੱਖਿਓ ਤਾਂ ਜੋ ਟਾਈਟ ਟਾਈਟ ਬਣੇ ਤੁਹਾਡੀ ਸਟ੍ਰਿਪ। ਇਹਨੂੰ ਕੋਡ ਕਹਿੰਦੇ ਆ ਨਾ। ਦੋ ਦਾ ਇੱਕ, ਇੱਕ ਚੇਨ ਬਣ ਗਈ। ਫਿਰ ਨੀਚੇ ਵਾਲਾ ਧਾਗਾ ਉੱਪਰ ਚੜਾਓ, ਫੜ ਕੇ ਰੱਖੋ ਟਾਈਟ, ਦੋ ਦਾ ਇੱਕ। ਇੱਦਾਂ ਇਹ ਕੋਡ ਜਿਹੜੀ ਹੈ ਬਣਦੀ ਰਹਿਣੀ ਹੈ। ਤੁਸੀਂ ਇਹ ਵਾਲੀ ਜਿਹੜੀ ਕੋਡ ਆ ਨਾ, ਇਹਨੂੰ ਯੂਜ਼ ਕਰ ਸਕਦੇ ਹੋ ਜਿਵੇਂ ਫੁੱਲ ਦੇ ਥੱਲੇ ਡੰਡੀ, ਪਹਿਲਾਂ ਆਪਾਂ ਫੁੱਲ ਬਣਾਉਣਾ ਸਿੱਖਿਆ ਸੀ ਨਾ, ਉਹਦੇ ਥੱਲੇ ਨਿੱਕੀ ਜਿਹੀ ਡੰਡੀ ਲਗਾਉਣੀ ਹੋਵੇ, ਫਿਰ ਤੁਸੀਂ ਉਹ ਫੁੱਲ ਨੂੰ ਅਤੇ ਡੰਡੀ ਨੂੰ ਆਪਣੀ ਕੋਟੀ ਦੇ ਉੱਤੇ ਅਟੈਚ ਕਰ ਸਕਦੇ ਹੋ, ਗਲੇ 'ਤੇ, ਬਾਹਾਂ 'ਤੇ, ਕਿਤੇ ਵੀ ਘੇਰੇ, ਕੋਟੀਆਂ ਦੇ ਘੇਰੇ 'ਤੇ ਜਿਹੜੇ ਬਾਰਡਰ ਹੁੰਦੇ ਆ ਜਿਹੜੇ, ਉਹਨਾਂ 'ਤੇ ਯੂਜ਼ ਕਰ ਸਕਦੇ, ਛੋਟੇ ਬੱਚਿਆਂ ਦੇ, ਵੱਡਿਆਂ ਦੇ ਵੀ ਕਰ ਸਕਦੇ ਹੋ। ਸੈਂਟਰ 'ਚ ਇੱਕ ਫਲਾਵਰ ਦੇ ਮੋਤੀ ਲਗਾ ਦਿਓ, ਜਿਵੇਂ ਅੱਜ ਕੱਲ੍ਹ ਇੰਸਟਾਗ੍ਰਾਮ 'ਤੇ ਚੱਲਿਆ ਹੋਇਆ।
ਜੇ ਆਪਾਂ ਸਿੰਪਲ ਚੇਨ ਬਣਾਉਂਦੇ, ਉਹਨੇ ਹਿੱਲੀ ਜਾਣਾ ਸੀਗਾ। ਇਹ ਚੇਨ ਥੋੜ੍ਹੀ ਥਿੱਕ ਹੁੰਦੀ ਆ। ਅਤੇ ਦੇਖ ਲਓ, ਗੰਗਾ ਦੀ ਇਹ ਹੈਗੀ ਹੈ ਡਿਲਾਈਟ, ਅਤੇ ਇਹਦੇ ਵਿੱਚ ਵੀ ਰੇਸ਼ੇ ਹੈਗੇ ਆ। ਮੈਂ ਵੀ ਦਿਖਾਉਣਾ ਸੀ ਤੁਹਾਨੂੰ। ਹੁਣ ਤੁਸੀਂ ਦੇਖੋ, ਆਪਾਂ ਇਹਦੇ 'ਤੇ ਫੁੱਲ ਇੱਦਾਂ ਪਰਸ ਦੇ ਉੱਤੇ ਇਹ ਲਗਾ ਦੇਣੀ ਆ ਦੋਨੋਂ ਪਾਸੇ, ਜਿਵੇਂ ਫੁੱਲ ਹੈ। ਠੀਕ ਹੈ, ਫੁੱਲ ਦੇ ਥੱਲੇ ਰੱਖ ਲਿਆ। ਦੇਖੋ, ਡੰਡੀ ਬਣ ਗਈ। ਇੰਨੀ ਕੁ ਡੰਡੀ ਬਹੁਤ ਹੈ ਇਸ ਫੁੱਲ ਲਈ। ਸੈਂਟਰ 'ਚ ਤੁਸੀਂ ਮੋਤੀ ਲਗਾ ਦਿਓ ਫਲਾਵਰ ਦੇ। ਤੁਸੀਂ ਇਹਨੂੰ ਆਪਣੇ ਸ਼ਾਲ ਦੇ ਕਿਨਾਰਿਆਂ 'ਤੇ ਲਗਾ ਲਓ, ਕਿਤੇ ਵੀ ਲਗਾ ਸਕਦੇ ਹੋ। ਹੁਣ ਆਹ ਪਿੰਕ ਕਲਰ ਦਾ ਫਲਾਵਰ ਦੇਖ ਲੈਂਦੇ ਹਾਂ ਆਪਾਂ। ਇਹਦਾ ਸੈਂਟਰ ਜੇ ਤੁਸੀਂ ਤੁਹਾਨੂੰ ਬਣਾਉਣਾ ਮੈਂ ਸਿਖਾਇਆ ਹੋਇਆ, ਉੱਦਾਂ ਬਣਾ ਲਓਗੇ, ਉਹ ਵੀ ਠੀਕ ਹੈ। ਜੇ ਤੁਸੀਂ ਮੋਤੀ ਲਾਣਾ, ਮੋਤੀ ਲਗਾ ਲਓ। ਆਹ ਦੇਖੋ, ਪ੍ਰੋਪਰ ਫਲਾਵਰ ਬਣ ਗਿਆ, ਨਾਲ ਇਹਦੀ ਬਣ ਗਈ ਡੰਡੀ। ਡੰਡੀ ਵੀ ਬਣਾ ਸਕਦੇ ਹੋ, ਪਰਸ ਦੀ ਤਣੀ ਵੀ ਬਣਾ ਸਕਦੇ ਹੋ ਇਹਦੇ ਨਾਲ।